ਸੰਘਿਆਂ ਦੀ ਟੀਮ ਜਿਹੜੀ ਪੁੱਜ ਗਈ ਆ। ਗੋਪੀ ਕੇਲੋ ਜੀ, ਮੁਕਾਬਲਾ ਸ਼ੁਰੂ ਆ। ਪਹਿਲੀ ਕਬੱਡੀ ਪਾਉਣ ਲਈ ਲਾਡੀ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਲਾਡੀ ਕਬੱਡੀ ਪਾ ਰਿਹਾ ਤੇ ਕਿਹੜੇ ਕਿਹੜੇ ਸਤਿਕਾਰਯੋਗ ਵੀਰਾਂ ਦੇ ਸਨਮਾਨ ਹੋ ਰਹੇ ਨੇ, ਗੋਪੀ ਕੇਲੋ ਜੀ ਬੋਲਿਓ।
ਉਧਰ ਸਾਡੇ ਪਹਿਲਾ ਸਨਮਾਨ ਬਾਈ ਦਵਿੰਦਰ ਸਰਪੰਚ ਮਲੇਰਕੋਟਲਾ, ਸਾਡੇ ਬਹੁਤ ਪਿਆਰੇ ਵੀਰ ਦਾ ਪਹਿਲਾ ਸਨਮਾਨ ਜਿਹੜਾ ਸਾਡੀ ਸਮੁੱਚੀ ਬਾਬਾ ਗੱਜਣ ਸ਼ਾਹ ਜੀ ਸਪੋਰਟਸ ਕਲੱਬ ਦੀ ਟੀਮ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਹਾਂ। ਅਗਲਾ ਸਨਮਾਨ ਗੁਰੀ ਸਰਪੰਚ ਜੀ, ਅਗਲਾ ਸਨਮਾਨ ਬਾਈ ਜੱਗੀ ਬਿੰਜੋਗੀ ਜੀ ਨਾਲ ਕਰਮੇ ਬਾਈ ਹੋਣੀ।
ਜੱਗੀ ਬਿੰਜੋ ਕੀ ਕਰਮੇ ਵੀਰੋਣੀ ਨੇ ਦਵਿੰਦਰ ਸਰਪੰਚ ਮਲੇਰਕੋਟਲੇ ਵਾਲਾ, ਇੱਕ ਫਰਵਰੀ ਨੂੰ ਮੇਜਰ ਲੀਗ ਦੇ ਮੈਚ ਹੋਣੇ ਆ। ਐਨ ਕਹਿੰਦੇ ਚੋਟੀ ਦੇ ਖਿਡਾਰੀ ਖੇਡਦੇ ਹੁੰਦੇ ਆ। ਉਸ ਮਹਾਨ ਕਬੱਡੀ ਕੱਪ ਦੇ ਵਿੱਚ ਭਰਾ ਅੱਜ ਫਲੌਂਡ ਕਲਾਂ ਦੇ ਮੇਲੇ ਵਿੱਚ ਪੁੱਜਿਆ ਜੀ, ਜੀ ਹੈ।
ਅਗਲਾ ਸਨਮਾਨ ਸਾਡੇ ਬਾਈ ਕਰਮੇ ਬਿਜਲੀ ਬੋਰਡ ਵਾਲੇ ਦਾ, ਬਾਈ ਜਗਦੀਪ ਚਹਿਲ ਕੈਨੇਡਾ, ਉਹ ਵੀ ਵੀਰ ਕਿਰਪਾ ਕਰਕੇ ਆਪਣਾ ਸਨਮਾਨ ਲੈ ਲੈਣ। ਬਾਈ ਜਗਦੀਪ ਚਹਿਲ ਕੈਨੇਡਾ ਸਾਡਾ ਬਹੁਤ ਪਿਆਰਾ ਵੀਰ ਹੈ, ਕਿਉਂਕਿ ਪਿਆਰ ਹੈ ਖੁਸ਼ਵਿੰਦਰ ਦੇ ਨਾਲ ਸਾਡੇ ਵੀਰ ਦਾ। ਉਸ ਤੋਂ ਬਾਅਦ ਬਾਈ ਕਾਲਾ ਮਿੱਠੇਵਾਲ, ਸਨਮਾਨ ਬਾਈ ਕਾਲੇ ਮਿੱਠੇਵਾਲ ਦਾ, ਜਿਹੜਾ ਬਹੁਤ ਸਤਿਕਾਰ ਵਾਲਾ ਵੀਰ ਹੈ। ਅਸੀਂ ਧੰਨਵਾਦ ਕਰ ਰਹੇ ਹਾਂ ਸਮੁੱਚੀ ਕਲੱਬ ਦੇ ਵੱਲੋਂ ਜਿਹੜਾ ਸਤਿਕਾਰ ਕੀਤਾ ਜਾ ਰਿਹਾ ਹੈ।
ਮਿੱਠੇ ਵਾਲੀਏ ਕਾਲੇ ਦਾ ਵੀ ਸਨਮਾਨ ਕੀਤਾ ਗਿਆ। ਮੀਮਸਾ ਤੇ ਜਿਹੜਾ ਮੈਚ ਹੋਣਾ ਅਨੰਦਪੁਰ ਸਾਹਨੇਵਾਲ ਦਾ,
ਅਮਨਦੀਪ, ਸਾਡਾ ਅਮਨਦੀਪ ਮਲੇਰਕੋਟਲਾ, ਅਮਨਦੀਪ ਮਲੇਰਕੋਟਲਾ ਸਾਡੇ ਭਿੰਦਰ ਬਾਈ ਦੀਆਂ ਯਾਦਾਂ ਨੇ ਮਲੇਰਕੋਟਲੇ ਦੀ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਦੇ ਨਾਲ ਅਮਨੇ ਬਾਈ ਦਾ ਸਨਮਾਨ ਜਿਹੜਾ ਅਸੀਂ ਕਰ ਰਹੇ ਹਾਂ ਸਮੁੱਚੀ ਕਲੱਬ ਦੇ ਵੱਲੋਂ, ਬਾਈ ਅਮਨਦੀਪ ਮਲੇਰਕੋਟਲਾ। ਬਹੁਤ ਬਹੁਤ ਧੰਨਵਾਦ ਜੀ ਸਾਰੇ ਸਾਡੇ ਭਰਾਵਾਂ ਦਾ। ਹਾਂਜੀ, ਅਗਲੇ ਮੈਚ ਦੀਆਂ ਗੁਰੂ ਜੀ ਟੀਮਾਂ ਦੱਸੋ ਜੀ ਕਿਹੜੀਆਂ ਨੇ।
ਮੀਮਸਾ ਤੇ ਅਨੰਦਪੁਰ ਸਾਹਨੇਵਾਲ ਇਹ ਖਿਡਾਰੀ ਰੈਡੀ ਨੇ। ਗੱਗੀ ਟੀਮ ਤੁਹਾਡੀ ਪੂਰੀ ਆ ਗਈ। ਸਾਹਨੇਵਾਲ ਦੀ ਟੀਮ ਜਿਹੜੀ ਪੁੱਜ ਗਈ ਆ ਔਰ ਜਿਹੜੀ ਮੀਮਸੇ ਦੀ ਟੀਮ ਹੈ, ਮਾਸਟਰ ਰਾਮ ਸਰੂਪ ਜੀ ਦੇ ਸਹੁਰੇ ਪਿੰਡ ਦੀ ਟੀਮ ਹੈ ਮੀਮਸੇ ਦੀ, ਉਹ ਟੀਮ ਵੀ ਜਲਦੀ ਦੇ ਨਾਲ ਜਿਹੜੀ ਗਰਾਊਂਡ ਦੇ ਲਾਗੇ ਪੁੱਜ ਜਾਵੇ। ਲਓ ਕਾਲਾ ਘਲੋਟੀ ਵਾਲਾ ਕਬੱਡੀ ਪਾ ਰਿਹਾ ਮੈਦਾਨ ਵਿੱਚ। ਬਹੁਤ ਹੀ ਸਿਰੇ ਦਾ ਮੈਚ ਮੇਰੇ ਮਿੱਤਰੋ, ਜਦੋਂ ਜਰਗੜੇ ਕਬੱਡੀ ਕੱਪ ਦੇ ਬਾਈ ਪੱਖੇ ਐਲਾਨ ਹੋਏ ਵੀ ਰੇਡ ਜੱਫਿਆਂ ਦੇ ਪੱਖੇ ਲੱਗਣੇ ਨਾ, ਪਹਿਲਾ ਪੱਖਾ ਕਾਲੇ ਘਲੋਟੀਆਂ ਦੇ ਜਿੱਤਿਆ ਸੀ ਜਰਗੜੇ ਕਬੱਡੀ ਕੱਪ ਤੋਂ। ਇਹ ਵੀ ਕਹਿੰਦੇ ਇਤਿਹਾਸ ਹੈ ਸਾਡੀ ਖੇਡ ਕਬੱਡੀ ਦਾ। ਇਹ ਨਹੀਂ ਵੀ ਕਿਸੇ ਨੇ ਫੋਰ ਟਰੈਕਟਰ ਜਿੱਤਿਆ ਉਹੀ ਬੋਲੀਏ, ਤੇ ਜੇ ਕਿਸੇ ਨੇ ਕਬੱਡੀ ਵਿੱਚ ਨਾ ਪ੍ਰੈਸ ਵੀ ਜਿੱਤੀ ਆ, ਉਹ ਵੀ ਜਿਹੜਾ ਮਾਣ ਬੋਲਣਾ ਬਣਦਾ।
ਉਧਰ ਸਾਡੇ ਕਰਮਜੀਤ ਸਿੰਘ ਜੀ ਆਰ ਏ ਸਾਹਿਬ, ਉਹ ਵੀ ਸਾਡੇ ਪ੍ਰਧਾਨ ਸਾਹਿਬ ਬਲਵੀਰ ਸਿੰਘ ਜੀ ਕਹਿੰਦੇ ਵੀ ਸਾਡੇ ਨਾਲ ਵਿਸ਼ੇਸ਼ ਤੌਰ ਤੇ ਆਏ ਆ, ਅਸੀਂ ਧੰਨਵਾਦ ਕਰ ਰਹੇ ਹਾਂ ਸਰਦਾਰ ਬਲਵੀਰ ਸਿੰਘ ਜੀ ਆਰ ਏ ਸਾਹਿਬ, ਅਸੀਂ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ। ਔਰ ਸਾਹਮਣੇ ਕਬੱਡੀ ਪਈ ਹੋਈ ਹੈ ਔਰ ਚਾਰ ਖਿਡਾਰੀ, ਚਾਰਾਂ ਦੇ ਵਿੱਚੋਂ ਕਹਿੰਦੇ ਨੌਜਵਾਨ ਇੱਕ ਨੇ ਟਰਾਈ ਕਰ ਰਿਹਾ ਹੈ, ਪਰ ਦੂਜੇ ਪਾਸੇ ਮੁਕਾਬਲਾ ਸਖਤ, ਬਿਲਕੁਲ ਹੰਡਿਆਂ ਦੇ ਦਰਮਿਆਨ ਮੁਕਾਬਲਾ ਹੈ, ਪਰ ਪੁਆਇੰਟ ਰੇਡਰ ਦੇ ਵਾਸਤੇ ਜੁੜਦਾ ਹੋਇਆ ਹੈ। ਚੱਲ ਵੀ ਗੱਭਰੂਆ ਫਿਰ ਪਾ ਅਗਲੀ ਕਬੱਡੀ। ਆਓ ਸਾਹਮਣੇ ਕਹਿੰਦੇ ਗੱਭਰੂ ਕਬੱਡੀ ਪਾ ਰਿਹਾ ਹੈ ਕਿ ਜਦ ਗੱਭਰੂ ਕਬੱਡੀ ਖੇਡਦੇ ਆਓ ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ।
ਜਦ ਗੱਭਰੂ ਕਬੱਡੀ ਖੇਡਦੇ ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ। ਇਹ ਲਾਡੀ ਆ, ਲਾਡੀ ਆ, ਨਾਮ ਕਸੂਤਾ ਜਿਹਾ ਇਹਦੇ ਪਿੰਡ ਦਾ। ਕ੍ਰਿਸ਼ਨ ਨਾਮ ਦੱਸੀ ਕੀ ਆ? ਆਹ ਬਾਈ ਦੇ ਪਿੰਡ ਦਾ ਕਾਮ ਕਰੂੜ ਪਿੰਡ ਆ। ਕਾਮ ਕਰੂੜ ਵਾਲਾ ਕਹਿੰਦੇ ਲਾਡੀ ਨੇ ਪਹਿਲਾਂ ਕਹਿੰਦੇ ਕਸੂਤਾ ਜਿਹਾ ਪਿੰਡ ਆ ਇਸ ਖਿਡਾਰੀ ਦਾ।
ਇਹ ਕਹਿੰਦੇ ਮੂਣਕ ਦੇ ਏਰੀਏ ਦਾ ਖਿਡਾਰੀ ਹੈ ਮੇਰੇ ਵੀਰੋ, ਇਹ ਕਹਿੰਦੇ ਮੂਣਕ ਦੇ ਏਰੀਏ ਦਾ ਖਿਡਾਰੀ, ਪਰ ਸਾਹਮਣੇ ਕਹਿੰਦੇ ਪੁਆਇੰਟ ਜਿਹੜਾ ਰੇਡਰ ਦੇ ਵਾਸਤੇ ਜੁੜਦਾ ਹੋਇਆ ਹੈ। ਲਾਡੀ ਕਹਿੰਦੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਪੀਤੇ ਹਾਸ ਹੋਣੀ, ਸਾਡੇ ਵੀਰ ਬਾਵੇ ਮਤੋਈ ਹੋਣੀ, ਨਾਲ ਕਹਿੰਦੇ ਕਾਲੇ ਬਾਈ ਹੋਣੀ, ਪੰਮੇ ਬਾਈ ਹੋਣੀ, ਜਿੰਦਰ ਬਾਈ ਹੋਣੀ, ਜਿੰਨੇ ਵੀ ਅਫੀਸ਼ੀਅਲ ਆਏ ਨੇ ਸਾਰੇ ਅਫੀਸ਼ੀਅਲ ਆਪਣੇ ਆਪਣੇ ਸਮੇਂ ਦੇ ਸਟਾਰ ਕਬੱਡੀ ਖਿਡਾਰੀ ਨੇ। ਇਹ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਜਗਦੀਪ ਬਾਈ, ਜੱਗੀ ਬਾਈ ਕਹਿੰਦਾ ਉਹ ਵੀ ਆ ਰਹੇ ਆ, ਪਰ ਗੱਲ ਸਸਪੈਂਸ ਵਾਲੀ ਹੈ, ਉਹ ਵੀ ਆ ਰਹੇ ਨੇ, ਪਰ ਸਾਹਮਣੇ ਕਬੱਡੀ ਪਈ ਹੋਈ ਹੈ ਖੇਡ ਮੈਦਾਨ ਦੇ ਵਿੱਚ ਚਾਰ ਚਾਰ, ਪਰ ਦੂਜੇ ਪਾਸੇ ਪੜਾਕੇ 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 ਆ ਪੜਾਕੇ ਆ ਪੜਾਕੇ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵਹਿੰਦੀ ਖੜ ਖੜ ਕੇ।
ਕਿ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਬਾਕੀ ਜਦੋਂ ਵੀ ਨਵੇਂ ਪਿੰਡ ਦੇ ਰਾਜੇ ਖੇਲੇ ਨੇ ਗੱਲ ਲਿਖੀ ਆ ਤੇ ਗੱਲ ਪੂਰੀ ਟਿਕਾਣੇ ਦੀਆਂ ਲਿਖੀਆਂ ਇਹਨਾਂ ਖੇਡ ਕਬੱਡੀ ਬਾਰੇ। ਅਗਲੀ ਕਬੱਡੀ ਪਾਉਣ ਲਈ ਗੋਗੋ ਮੈਦਾਨ ਵਿੱਚ ਵਧਿਆ ਹੋਇਆ, ਚਾਰ ਤਿਆਰ ਨੇ ਕਾਲੇ ਸੰਘਿਆਂ ਦੀ ਟੀਮ ਤੇ ਜਿਸ ਨਗਰ ਦੇ ਸ਼ਨੀ ਦਾ ਨਾਂ ਬਹੁਤ ਵੱਡਾ ਖੇਡ ਕਬੱਡੀ ਵਿੱਚ ਲਓ ਸ਼ਨੀ ਦੇ ਪਿੰਡ ਦੀ ਟੀਮ ਖੇਡਦੀ ਆ, ਪਰ ਗੋਗੋ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਇਸ ਮੈਚ ਤੋਂ ਬਾਅਦ ਬੀਮਸਾ ਤੇ ਅਨੰਦਪੁਰ ਸਾਹਨੇਵਾਲ ਰੈਡੀ ਰਹੋ। ਗੋਪੀ ਕਬੱਡੀ ਪੈ ਗਈ।
ਲਓ ਸਾਹਮਣੇ ਕਬੱਡੀ ਪੈ ਗਈ, ਕਬੱਡੀ ਪੈ ਗਈ। ਆਓ ਸਾਹਮਣੇ ਅਗਲੇ ਮੈਚ ਦੀਆਂ ਟੀਮਾਂ ਮੀਮਸਾ ਤੇ ਅਨੰਦਪੁਰ ਸਾਹਨੇਵਾਲ ਦੀਆਂ ਟੀਮਾਂ ਜਲਦੀ ਨਾਲ ਆ ਜਾਣਾ। ਪਰ ਪਈ ਹੋਈ ਕਬੱਡੀ ਦੇ ਉੱਪਰ ਮੁੰਡਾ ਟੁੱਟ ਟੁੱਟ ਪੈਂਦਾ, ਆਹ ਮੁੰਡਾ ਟੁੱਟ ਟੁੱਟ ਪੈਂਦਾ, ਪਰ ਦੂਜੇ ਪਾਸੇ ਆਹ ਕਰਤਾ ਬਿਸਤਰਾ ਗੋਲ। ਅੱਜ ਕਹਿੰਦੇ ਬੱਲੇ ਬੱਲੇ ਹੋਈ ਪਈ ਹੈ ਕਿ ਕਮਾਲ ਹੋਈ ਜਾਂਦੀ ਹੈ, ਆਹ ਦੁਨੀਆ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ, ਦੁਨੀਆ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ। ਅਗਲੀ ਰੇਡ ਉਧਰ ਮਾਲਵਾ ਕਬੱਡੀ ਅਪਡੇਟ ਪੇਜ ਤੋਂ Gaggi Dudhal ਸਾਡੀ ਜ਼ਿੰਦਗੀ ਦਾ ਬਹੁਤ ਪਿਆਰਾ ਵੀਰ ਹੈ, ਉਹ ਵੀਰ ਵੀ ਕਹਿੰਦੇ ਮੇਰੇ ਵੀਰ ਅਪਡੇਟ ਕਰ ਰਹੇ ਆ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਹਾਂ ਸਾਡੇ ਸਾਰੇ ਭਰਾਵਾਂ ਦਾ। ਪਰ ਪਈ ਹੋਈ ਰੇਡ ਗੋਰੇ ਬਾਈ, ਆਓ ਸਾਹਮਣੇ ਕਹਿੰਦੇ ਕਬੱਡੀ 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 ਮੈਦਾਨ ਦੇ ਵਿੱਚ ਹੋਈ ਪਈ ਹੈ।
ਹਾਂ ਕਬੱਡੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਹ ਰਫੀਕ ਆ, ਰਫੀਕ ਦੀ ਕਬੱਡੀ ਪਈ ਹੋਈ ਆ। ਮੁਕਾਬਲਾ ਚੋਟੀ ਦਾ ਮੇਰੇ ਮਿੱਤਰੋ, ਹੁਣ ਕਹਿੰਦੇ ਟੱਕਰ ਸਿਰੇ ਦੀ ਆ।
ਆਹ ਮੈਚ ਵਿੱਚ ਗੱਲ ਉਹ ਬਣ ਗਈ ਕਿ ਕਾਹਦੇ ਵੱਡੇ ਬੈਲੀ ਨੂੰ ਗੱਭਰੂ ਤਾਂ ਖਿੱਕ ਤਣ ਗਿਆ ਏ।
ਉਹ ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ। ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ। ਆਹ ਸਾਹਮਣੇ ਵੱਜ ਗਈ ਕੈਂਚੀ, ਲੱਗਿਆ ਹੋਇਆ ਜੋੜ।
ਇਹ ਭੋਲਣ ਦੀ ਧਰਤੀ ਦਾ ਕਰਮੀ ਆ, ਇਹ ਕਰਮੀ ਆ ਭੋਲਣ ਦੀ ਧਰਤੀ ਦਾ। ਕਮਾਲ ਕਰ ਗਿਆ ਮੇਰੇ ਮਿੱਤਰੋ, ਭੋਲਣ ਵਾਲਾ ਕਰਮੀ ਧੰਨ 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 ਕਰਵਾ ਗਿਆ। ਐਮਡੀ ਸਾਹਿਬ ਪਿਆਰਾ ਸੌ ਨੜਿਨਵੇਂ ਦੇ ਐਮਡੀ ਪੁੱਜ ਗਏ ਨੇ, ਧੰਨਵਾਦ ਕਰਦੇ ਆ। ਉਧਰ ਸਾਡੇ ਬਲਜੀਤ ਸਿੰਘ ਜੀ ਕਨਗੋ ਸਾਹਿਬ, ਉੱਚੀ ਤੇ ਸੁੱਚੀ ਸ਼ਖਸੀਅਤ ਨੇ ਬਲਜੀਤ ਸਿੰਘ ਜੀ ਕਨਗੋ ਸਾਹਿਬ ਵਿਸ਼ੇਸ਼ ਤੌਰ ਤੇ ਆਏ ਨੇ, ਉਹਨਾਂ ਲਈ ਬਹੁਤ ਬਹੁਤ ਧੰਨਵਾਦ ਅਸੀਂ ਦਿਲੋਂ ਕਰਦੇ ਹਾਂ। ਅਗਲੀ ਰੇਡ ਕੇਲੋ ਸਾਹਿਬ, ਚੱਕਿਓ ਮੈਕ।
ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਈ ਹੋਈ ਹੈ। ਅਗਲਾ ਮੈਚ ਹੋਣਾ ਮੀਮ ਸਾਹਿਬ ਤੇ ਅਨੰਦਪੁਰ ਸਾਹਨੇਵਾਲ। ਧਨੌਲੇ ਦੀ ਟੀਮ ਮੱਲੀਆਂ ਦੇ ਨਾਲ ਖੇਡੂਗੀ। ਇਹ ਟੀਮਾਂ ਵੀ ਤਿਆਰੀ ਫੜ ਲੈਣ। ਪਰ ਦੂਜੇ ਪਾਸੇ ਕਬੱਡੀ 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 ਕਬੱਡੀ, ਹੋ ਭਿੜ ਕੇ ਕਾਕੇ, ਹੋ ਪੈਂਦੇ ਆ ਪਟਾਕੇ, ਪਰ ਪੁਆਇੰਟ ਰੇਡਰ ਦੇ ਵਾਸਤੇ ਜੁੜਦਾ ਹੋਇਆ। ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ ਜੁੜਦਾ ਹੋਇਆ। ਚੱਲ ਵੀ ਗੱਭਰੂਆ, ਪਰ ਮੈਚ ਥੋੜਾ।
ਚਲੋ ਚਲੋ, ਇੱਧਰ ਕੀ ਹੋ ਗਿਆ? ਪੁਆਇੰਟ ਜਿਹੜਾ ਉਹ ਕਾਲੇ ਸੰਘਿਆਂ ਦੀ ਟੀਮ ਨੂੰ ਕੋਈ ਹੋਲਡ ਰੱਖਿਆ ਸੀ ਇੰਦਰਾ ਜੀ, ਉਹ ਪੁਆਇੰਟ ਕਾਲੇ ਸੰਘਿਆਂ ਦੀ ਟੀਮ ਨੂੰ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਹੈ ਸਾਰੇ ਰੈਫਰੀਆਂ ਦਾ ਜਿਹੜੇ ਸਵੇਰ ਤੋਂ ਚੋਟੀ ਦੇ ਮੈਚ ਕਰਵਾ ਰਹੇ ਆ ਸਾਡੇ ਵੀਰ। ਚੱਲ ਅੱਗੇ ਮੈਚ ਸਮਾਪਤ। ਇਸ ਮੈਚ ਵਿੱਚੋਂ ਜਿਹੜੀ ਭੋਲਣ ਦੀ ਟੀਮ ਮੇਰੇ ਮਿੱਤਰੋ ਜੇਤੂ ਹੈ।
ਭੋਲਣ ਦੀ ਟੀਮ ਚੱਲਦੇ ਹੋਏ ਮੈਚ ਦੀ ਜੇਤੂ ਹੈ।